ਆਪਾਂ ਪਹੁੰਚ ਗਏ ਸੀਗੇ ਆਰਮੀ ਬੇਸ ਦੇ ਵਿੱਚ ਬਾਬਿਓ, ਤੇ ਆਰਮੀ ਬੇਸ 'ਚ ਪਹੁੰਚ ਗਏ, ਚੈੱਕ ਇਨ ਕਰਾਇਆ ਜਾਂਦਾ, ਪੇਪਰ ਮਿਲ ਗਏ ਆ। ਤੇ ਆਪਾਂ ਇੱਥੋਂ ਆਰਮੀ ਦਾ ਲੋਡ ਚੱਕਣਾ ਕੋਈ ਵੀ ਕੁਛ ਨਾ ਕੁਛ, ਜਿੱਦਾਂ ਕਾਈਂਡ ਆਫ ਹੋਊਗੀ ਕੋਈ ਮਿਲਟਰੀ ਵਹੀਕਲ ਹੋਣਾ ਕੋਈ, ਉਹ ਲੈ ਕੇ ਜਾਣਾ ਓਸਕੋਸ ਵਿਸਕਾਂਸਨ ਨੂੰ। ਜਿੱਦਾਂ ਉੱਥੇ ਇਹ ਰੀਬਿਲਟ ਕਰਦੇ ਦੁਬਾਰਾ, ਜਿਹੜੇ ਵੀ ਵਹੀਕਲ ਇਹਨਾਂ ਦੇ ਕਹਿ ਲਾ ਵੀ ਥੋੜੇ ਪੁਰਾਣੇ ਹੋ ਗਏ ਆ, ਉਹ ਨਹੀਂ ਉੱਥੇ ਸਾਰੇ ਭੇਜੀ ਜਾਣੇ, ਕਿਉਂਕਿ ਓਸਕੋਸ ਦੇ ਵਿੱਚ ਇਹਨਾਂ ਦੇ ਕਾਫੀ ਵਹੀਕਲ ਬਣਦੇ ਆ ਆਰਮੀ ਦੇ, ਯੂ ਐਸ ਆਰਮੀ ਦੇ, ਤਾਂ ਉੱਥੇ ਨਹੀਂ ਭੇਜੀ ਜਾਣੇ ਆ। ਤੇ ਉਸ ਤੋਂ ਬਾਅਦ ਉੱਥੋਂ ਜਿੱਦਾਂ ਜਿਹੜਾ ਜਿਹੜਾ ਸਮਾਨ ਇਹਨਾਂ ਨੂੰ ਚਾਹੀਦਾ ਹੋਇਆ ਵਹੀਕਲ ਦੇ ਵਿੱਚੋਂ, ਉਹ ਰੱਖ ਕੇ ਤਾਂ ਇਹਨੇ ਉਹ ਉੱਥੇ ਰੀਬਿਲਟ ਕਰੀ ਜਾਣੇ ਆ, ਲਾਈਕ ਸਾਰੇ ਉੱਥੋਂ ਨਵੇਂ ਬਣ ਬਣਾਉਂਦੇ ਮੁੜ ਕੇ। ਹੋਰ ਵੀ ਕਾਫੀ ਜਾਣੇ ਆਏ ਹੋਏ ਆ ਚੱਕਣ, ਸ਼ਰਮਾ ਸਾਹਿਬ ਵੀ ਇੱਥੇ ਲਾਹੁਣ ਆਏ ਹੋਏ ਆ। ਤੇ ਆਪਾਂ ਚੱਲਦੇ ਆਂ ਬਾਬਿਓ ਆਰਮੀ ਦੇ ਵਿੱਚ। ਬਸ ਹੁਣ ਥੋੜਾ ਟਾਈਮ ਫੋਨ ਚਲਾਉਣ ਦੇਣਾ ਇਹ ਨਹੀਂ, ਮੁੜ ਕੇ ਫੋਨ ਵੀ ਨਹੀਂ ਚਲਾਉਣ ਦਿੰਦੇ ਸ਼ੋਫਰ। ਇਹਨੀ ਹੁਣ ਆਪਣੇ ਆ ਡੈਸ਼ ਕੈਮ ਦੇ ਉੱਤੇ ਵੀ ਉਹ ਲਾ ਦੇਣੀ ਹੈ, ਕੀ ਉਹਦਾ ਨਾਂ, ਟੇਪ ਜਿਹੀ ਲਾ ਦੇਣੀ ਕਿ ਆਪਾਂ ਚਲਾ ਨਹੀਂ ਸਕਦੇ ਅੰਦਰ ਡੈਸ਼ ਕੈਮ ਵੀ ਸੇਫਟੀ ਦੇ ਕਰਕੇ। ਮੂਹਰੇ ਉੱਥੇ ਸਿਕਿਉਰਿਟੀ ਚੈਕਿੰਗ ਹੋਣਾ, ਉਦੋਂ ਬਾਅਦ ਇਹਨੇ ਕੈਮਰਾ ਕੂਮਰਾ ਸਾਰਾ ਕੁਝ ਕਹਿਣਾ ਵੀ ਵੀਡੀਓ ਰਿਕਾਰਡ ਕਰ ਨਹੀਂ ਸਕਦੇ ਕੁਝ ਵੀ। ਇੱਥੇ ਇਹਨਾਂ ਦੇ ਪੁਰਾਣੇ ਵਹੀਕਲ ਖੜੇ ਆ, ਟੈਂਕ ਟੁੰਕ ਜਾਂ ਬਹੁਤ ਖੜੇ ਅੰਦਰ, ਜੇ ਲੱਗਾ ਸੂਤ ਦਿਖਾਊਂਗਾ। ਕਾਫੀ ਸਮਾਨ ਪੁਰਾਣਾ ਖੜਾ ਜਿਹੜਾ ਹੁਣ ਨਹੀਂ ਯੂਜ਼ ਕਰਦੇ। ਇਹ ਓਸਕੋਸ ਨੂੰ ਜਾਣੇ ਆ ਉੱਥੇ ਵਿਸਕਾਂਸਨ ਦੇ ਵਿੱਚ, ਓਸਕੋਸ ਉੱਥੇ ਇਹਨਾਂ ਦੇ ਦੁਬਾਰਾ ਇਹ ਰੀਬਿਲਟ ਹੋ ਜਾਣੇ। ਲੈ ਬਈ ਬਾਬਾ, ਲੋਡ ਚੱਕ ਲਿਆਂਦਾ ਬਾਹਰ, ਗਰਮੀ ਨੇ ਮੱਤ ਮਾਰ ਲਈ, ਇੱਕ ਸੌ ਇੱਕ ਦਾ ਟੈਂਪਰੇਚਰ ਆ, ਸਾਹ ਨਿਕਲ ਗਏ। ਮੈਨੂੰ ਆਰਮੀ ਵਾਲਾ ਕਹਿੰਦਾ ਕਹਿੰਦਾ ਤੂੰ ਸਿਰ ਤੇ ਕੀ ਬੰਨਿਆ? ਮੈਂ ਕਿਹਾ ਬਾਈ ਬੰਨਿਆ ਕੀ ਆ, ਗਰਮੀ ਤੋਂ ਬਚਣ ਲਈ ਪਰਨਾ ਆ ਇਹਨੂੰ ਕਹਿੰਦੇ ਹੈਗਾ ਤਾਂ, ਮੈਂ ਕਿਹਾ ਕੱਪੜਾ ਹੀ ਆ, ਗਰਮੀ ਤੋਂ ਬਚ ਹੋ ਜਾਂਦਾ। ਹੁਣ ਤੁਹਾਨੂੰ ਦਿਖਾਉਂਦੇ ਆ ਬਾਬੇ ਉਹ ਲੋਡ ਕੀ ਚੱਕਿਆ ਆਪਾਂ, ਕਿਉਂਕਿ ਆਪਾਂ ਨਹੀਂ ਚਾਹੁੰਦੇ ਸੀ ਅੰਦਰ ਕੋਈ ਵੀਡੀਓ ਬਣਾਈਏ ਵੀ ਕਹਾਂ ਇਨ ਫਿਊਚਰ ਕੋਈ ਪ੍ਰੋਬਲਮ ਪਵੇ ਆਪਾਂ ਨੂੰ ਕਿਤੇ ਹੋਰ ਲੋਡ ਚੱਕਣ ਨੂੰ, ਜਾਂ ਉਹ ਆਪਾਂ ਨੂੰ ਬੈਨ ਕਰ ਦੇਣ, ਕਿਉਂਕਿ ਆਰਮੀ ਦੇ ਲੋਡ ਲੂਡ ਆਪਾਂ ਕਾਫੀ ਚੱਕੀਦੇ ਆ, ਤਾਂ ਕਰਕੇ ਨਹੀਂ ਅੰਦਰ ਵੀਡੀਓ ਆਰਮੀ ਬੇਸ 'ਚ ਬਣਾਈ। ਹੁਣ ਆਪਾਂ ਸਿਕਿਉਰਿਟੀ ਤੋਂ ਬਾਹਰ ਆ ਗਏ ਆ, ਹੁਣ ਇੱਥੇ ਰੁਕ ਕੇ ਰੋਟੀ ਖਾਣੀ ਆ, ਰੋਟੀ ਖਾ ਕੇ ਤਾਂ ਫੇਰ ਨਿਕਲਦੇ ਆ, ਕੱਪੜੇ ਕੁੱਪੜੇ ਬਦਲ ਲਈਏ, ਵਰਦੀ ਲਾ ਲਈਏ। ਆਹ ਹੈਗਾ ਜੀ ਆਪਣਾ ਝੋਟਾ, ਤੇ ਆਪਾਂ ਆਰਮੀ ਦਾ ਚੱਕਿਆ ਆ ਇਹਨਾਂ, ਇਹ ਗਾਰਬੇਜ ਗੂਰਬੇਜ ਵਾਲੇ ਨਾ ਕੰਟੇਨਰ ਚੱਕਦੇ ਆ ਆਰਮੀ ਦੇ, ਜਿੱਥੇ ਵੀ ਇਹਨਾਂ ਨੂੰ ਲੋੜ ਹੁੰਦੀ ਹੋਊਗੀ। ਚੇਨਾਂ ਮਾਰਤੀਆਂ ਆ ਬਾਬਿਓ, ਆ ਦੋ ਚੇਨਾਂ ਇਦਾਂ ਮਾਰਤੀਆਂ, ਇੱਕ ਉੱਪਰ ਦੀ ਵੱਡੀ ਘੁਮਾ ਕੇ ਪਾਤੀ ਆ। ਟਾਇਰ ਦੇਖ ਲਓ ਕਿੰਨੇ ਆ ਉਸਤਾਦ ਇਹਨੂੰ, ਤੇ ਇਹਦੇ ਸਾਰੇ ਟਾਇਰ ਜ਼ੋਰ ਮਾਰਦੇ ਆ, ਜਿੰਨੇ ਟਾਇਰ ਹੈਗੇ ਆ ਨਾ, ਇੱਕ ਦੋ ਤਿੰਨ ਚਾਰ ਤੇ ਪੰਜ, ਦਸ ਦੇ ਦਸ ਟਾਇਰ ਜ਼ੋਰ ਮਾਰਦੇ ਇਹਦੇ। ਇਹ ਨਹੀਂ ਬਾਈ ਕਿੱਥੇ ਖੁੱਭਣਾ, ਇਹ ਤਾਂ ਅਗਲੇ ਲੈਵਲ ਦੀਆਂ ਗੱਲਾਂ। ਸੋ ਆਹ ਇੱਥੇ ਸੀਗੀਆਂ ਚੇਨਾਂ, ਥੱਲੇ ਨੂੰ ਘੁਮਾਤੀਆਂ ਦੋ, ਤੇ ਇਦਾਂ ਹੀ ਆਹ ਮਗਰ ਚੇਨਾਂ ਮਾਰਤੀਆਂ ਆ ਦੋ, ਪਿਛਾਂ ਨੂੰ ਕਰਤੀਆਂ। ਉਹ ਵੀ ਚੋਬਰ ਸੇਵੇਂ ਚੱਕ ਕੇ ਲਿਆਇਆ, ਉਹ ਸਟੈਪ ਡੈਕ ਤੇ ਚੱਕ ਕੇ ਲਿਆਇਆ। ਤੇ ਆਹ ਇਹ ਸਿਸਟਮ ਆ ਬਾਈ। ਉਹ ਜਿਹੜਾ ਆ ਉਹ ਵੀ ਸੇਵੇਂ ਹੀ ਆ, ਪਰ ਉਹ ਲੈ ਕੇ ਆਇਆ ਸਟੈਪ ਡੈਕ ਤੇ। ਤੇ ਇਹਦਾ ਇਹ ਆ ਬਾਈ, ਹੁਣ ਚੇਨਾਂ ਚੂਨਾ ਇਹਨੂੰ ਫਿੱਟ ਕਰਕੇ ਆਪਾਂ ਠੋਕਤੀਆਂ ਆ, ਕੋਈ ਚੱਕਰ ਬੱਕਰ ਵਾਲੀ ਗੱਲ ਨਹੀਂ ਹੈਗੀ, ਇਹ ਨਹੀਂ ਹੁਣ ਢਿੱਲੀਆਂ ਹੁੰਦੀਆਂ। ਦੇਖ ਲਓ, ਉਹ ਹੁੱਕ ਜਿਹੀ ਆ ਜਿਹੜੀ ਉੱਪਰ, ਉਹਦੇ ਵਿੱਚ ਫਸਾ ਕੇ ਇਹ ਜਿੱਦਾਂ ਪਿੱਛੇ ਕੋਈ ਵੀ ਇਦਾਂ ਗਾਰਬੇਜ ਵਾਲਾ ਸਿਸਟਮ ਆ ਉਹ ਚੱਕਦੇ ਆ ਬਾਈ। ਗਾਰਬੇਜ ਚੱਕਣ ਨੂੰ ਏਡੇ ਏਡੇ ਸਿਸਟਮ ਆ, ਤੇ ਬਾਕੀ ਕੀ ਕੰਮ ਕਰਦੇ ਹੋਣਗੇ ਇਹ। ਵਰਤਦੇ ਵੁਰਤਦੇ ਦਾ ਕੱਖ ਨਹੀਂ ਹੈਗੇ, ਇਹਨਾਂ ਦੀ ਕਿਹੜਾ ਕਿਸੇ ਨਾਲ ਲੜਾਈ ਆ, ਲੋਕਾਂ ਦੇ ਪੰਗੇ ਲੈਣੇ ਹੁੰਦੇ। ਉਹ ਟਾਇਰ ਆ ਜਿਹੜਾ, ਉਹ ਹੱਲੇ ਬਿਲਕੁਲ ਨਵਾਂ ਪਿਆ, ਉਹਦੇ ਵਿੱਚ ਕੁਛ ਨਹੀਂ ਹੱਲੇ ਹੋਇਆ, ਗੁੱਡੀ ਲੁੱਪੀਆਂ ਜਿਹੀਆਂ ਵੀ ਨਹੀਂ ਲੱਥੀਆਂ, ਉਹ ਇੱਕ ਵਾਰੀ ਵੀ ਨਹੀਂ ਪਾਇਆ ਹੋਣਾ। ਮਿਚਲਨ ਦੇ ਟਾਇਰ ਆ ਸਾਰੇ ਐਨ ਟੌਪ ਦੇ, ਨਜ਼ਾਰੇ ਬੰਨੇ ਪਏ ਆ ਬਾਈ ਬਾਹਰ ਗਰਮੀ ਨੇ ਵੀ। ਤਾਂ ਲੋਡ ਚੱਲ ਆਪਣਾ ਵੱਜ ਗਿਆ ਹੁਣ। ਹੁਣ ਆਪਾਂ ਰੋਟੀ ਖਾ ਕੇ ਫੇਰ ਨਿਕਲਦੇ ਆ, ਹੈਗਾ ਟਾਈਮ ਆਪਾਂ ਤੋਂ ਵਾਧੂ ਹੀ ਆ, ਤਾਂ ਕਰਕੇ ਕਾਹਲੀ ਕੋਈ ਹੈ ਨਹੀਂ ਆਪਾਂ ਨੂੰ। ਕੱਪੜੇ ਕੁੱਪੜੇ ਬਦਲ ਲਏ ਆ ਤੇ ਪਾ ਲਈ ਵਰਦੀ ਦੂਜੀ। ਲੋਡ ਚੱਕਣ ਵੇਲੇ ਆਪਾਂ ਦੂਜੇ ਪਾ ਲਈਦੇ ਆ, ਕਾਲੋਂ ਕੂਲੋਂ ਲੱਗ ਜਾਂਦੀ ਫੇਰ। ਹੁਣ ਖਾਂਦੇ ਆ ਰੋਟੀ, ਰੋਟੀ ਖਾ ਕੇ ਤਾਂ ਫੇਰ ਤੁਰਦੇ ਆ, ਭੁੱਖ ਬਹੁਤ ਲੱਗੀ ਵਾ। ਆ ਜਾਵੇ ਗੈਸ ਚੁੱਲ੍ਹਿਆ ਇੱਧਰ ਬਾਹਰ, ਤੂੰ ਸਾਡਾ ਪੱਕਾ ਸਾਥੀ ਆ, ਬਾਕੀ ਭਾਵੇਂ ਕੋਈ ਸਾਥ ਛੱਡ ਜਾਵੇ, ਚੁੱਲ੍ਹਾ ਨਹੀਂ ਛੱਡਦਾ। ਲਓ ਵੇ ਮਿੱਤਰੋ, ਭੁੱਖ ਨਾਲ ਤਾਂ ਖੋਹ ਜੇ ਪੈਣ ਲੱਗ ਪਈ ਸੀ। ਦੋ ਚੌਂਕ ਦਿਨਾਂ ਦੀਆਂ ਲਿਆਈ ਦੀਆਂ ਘਰੋਂ, ਬਾਅਦ ਚ ਤਾਂ ਪਤਾ ਹੀ ਆ ਕੰਮ ਬਾਹਰੋਂ ਹੀ ਚੱਲਣਾ। ਪੇਪਰ ਟਾਵਲ ਇੱਧਰ ਪਿਆ ਸੀ। ਉਹ ਆ ਕੇ ਹੁਣ ਦੇਸੀ ਘੇ ਮਜ਼ੇ ਨਾਲ ਹਨਾ ਨਜ਼ਾਰੇ ਬਣਦਾ ਨੇ। ਬਾਬੇ ਕੰਮ ਦੇਖ ਲਓ ਕਿੱਦਾਂ ਦੇ ਹੋਏ ਹੋ ਆ। ਰੋਟੀ ਕਰਕੇ ਦੇਖ ਲਓ ਬੰਦੇ ਨੂੰ ਕਿੱਥੇ ਕਿੱਥੇ ਭੱਜਣਾ ਪੈਂਦਾ। ਰੋਡਾਂ ਤੇ ਜ਼ਿੰਦਗੀਆਂ ਨਿਕਲ ਜਾਂਦੀਆਂ, ਕੋਈ ਫੌਜ ਚ ਤੁਰਿਆ ਫਿਰਦਾ, ਕੋਈ ਕਿਤੇ ਕੋਈ ਕਿਤੇ। ਇੱਥੇ ਤਾਂ ਬਾਹਰ ਤਾਂ ਬਾਹਲੀ ਨਹੀਂ ਤੇਜ਼ ਕੀਤੀ ਹੋਆ ਲਾਈਫ, ਹਾਲੇ ਪਤਾ ਨਹੀਂ ਕਿਹੜਾ ਸੌਫਟਵੇਅਰ ਪਾ ਦਿੰਦੇ ਆ ਬੰਦੇ 'ਚ। ਦੌੜੇ ਹੀ ਫਿਰਦੇ ਸਾਰੇ, ਦੌੜੇ ਹੀ।
ਅੱਸੀ ਦੇ ਵੀ ਰੀਨੋ ਦੇ ਲਾਗੇ ਛਾਗੇ ਆ ਨਾ, ਆਹ ਜਿਹੜਾ ਵੈਸਟ ਬਾਉਂਡ ਆਲੂ ਆ ਟ੍ਰੈਫਿਕ ਆ, ਇਹ ਵੀ ਬਾਬੇ ਉਹ ਪੱਕਾ ਹੀ ਲੱਗਣ ਲੱਗ ਪਿਆ। ਭਰੀਆਂ ਆਉਂਦੀਆਂ ਲਾਈਨਾਂ ਕਿ ਨਹੀਂ ਉੱਧਰੋਂ? ਪਿਆ ਤਾਂ ਆਪਾਂ ਨੂੰ, ਪਰ ਆਪਾਂ ਨੂੰ ਪੰਜ ਕੁ ਮਿੰਟ ਦਾ ਹੀ ਪਿਆ। ਦੂਜੀ ਸਾਈਡ ਤਾਂ ਪੂਰੀਆਂ ਲਾਈਨਾਂ ਤੁੰਦੀਆਂ ਆਉਂਦੀਆਂ। ਇਹ ਆ ਫਰਲੀ ਤੱਕ ਚੱਲ ਜਾਣਾ ਮਗਰ ਸੰਤਾਲੀ ਨੰਬਰ ਐਗਜ਼ਿਟ ਤੱਕ। ਔਖਾ ਵੀਰੇ। ਆਹ ਟਰੱਕ ਜਿਹੜਾ ਲਾਲ ਸੀ, ਇਹ ਘਰ ਦਾ ਘਰ ਹੈ, ਇਹ 'ਚ ਸ਼ਾਵਰ ਵੀ ਹੈ ਟਰੱਕ 'ਚ। ਬਾਬੇ ਉਹ ਗੇਮੇ ਪੈ ਗਈ, ਤੇਲ ਪਾਉਣ ਰੁਕੇ ਸੀਗੇ ਤਾਂ ਮੈਂ ਕਿਹਾ ਚੱਲ ਤੇਲ ਪਵਾ ਕੇ ਤੁਰਦੇ ਆ। ਭਾਈ ਜਾਂਦੇ ਨੀਂਦ ਆ ਗਈ, ਪਤਾ ਨਹੀਂ ਲੱਗਾ। ਹੁਣ ਦੁਬਾਰਾ ਉੱਠੇ ਆ, ਚੇਨਾਂ ਚੂਨਾ ਦੇਖ ਲਈਏ ਇੱਕ ਵਾਰੀ, ਫਿਰ ਚੱਲਦੇ ਆ। ਹੁਣ ਥੋੜੀ ਵਾਟ ਹੋਰ ਚਲਾਵਾਂਗੇ, ਕੰਮ ਸੁਸਤ ਹੋ ਗਿਆ, ਦੁਬਾਰਾ ਚੱਕਣੀ ਪੈਣੀ ਆ ਰੇਂਜ। ਇਹ ਤਾਂ ਪੂਰੀਆਂ ਟੈਟ ਆ, ਚੇਨਾਂ ਚੂਨਾਂ ਦਾ ਸੈੱਟ ਆ ਐਨ। ਹਾਂ, ਆ ਚੱਕਰ ਚੱਲ ਗਿਆ ਤਾਂ ਅੱਜ ਪਤਾ ਨਹੀਂ ਲੱਗਾ ਕਾ ਚੱਲ ਗਿਆ। ਲਓ ਬਈ ਬਾਬਿਓ, ਰਾਤੀ ਆਪਾਂ ਰੁਕੇ ਸੀਗੇ ਇੱਥੇ ਨਵਾਡਾ ਦੇ ਵਿੱਚ ਦੋ ਸੌ ਤੇਤੀ ਨੰਬਰ ਐਗਜ਼ਿਟ ਤੇ, ਇੱਥੇ ਲੋਕਲ ਜਿਹਾ ਪੰਪ ਆ। ਬਾਰਾਂ ਇੱਕ ਵਜੇ ਰੁਕੇ ਸੀ। ਨੀਂਦ ਨੇ ਕੱਲ ਸ਼ਾਮੀ ਜ਼ੋਰ ਪਾ ਲਿਆ ਤੇ ਆਪਾਂ ਫਰਲੀ ਸੌਂ ਗਏ ਦੋ ਘੰਟੇ, ਟਾਈਮ ਆਪਾਂ ਤੋਂ ਵਾਧੂ ਆ। ਤੇ ਹੁਣ ਆਪਾਂ ਕੌਫੀ ਕੂਫੀ ਚੱਕ ਲਿਆਂਦੀ ਆ, ਟਰੱਕ ਗਰਮ ਕਰ ਲਿਆ ਆ। ਚੇਨਾਂ ਇੱਕ ਵਾਰੀ ਦੇਖ ਲਈਏ ਬਾਹਰ। ਆ ਲੋਕਲ ਜਿਹਾ ਪੰਪ ਆ, ਇੱਥੇ ਥੋੜੀਆਂ ਹੀ ਪਾਰਕਾਂ ਆ, ਪਰ ਵਧੀਆ ਸਿਸਟਮ ਆ। ਚੇਨਾਂ ਚੂਨਾਂ ਦਾ ਸੱਟੇ ਹੋਣੀਆਂ, ਇਹ ਤਾਂ ਪੂਰੀਆਂ ਕੱਸੀਆਂ ਆ ਆਪਾਂ, ਪਰ ਹੱਥ ਮਾਰਨਾ ਜ਼ਰੂਰੀ ਆ। ਆ ਵੀ ਜਿੱਦਾਂ ਲਮਕਦੀ ਆ, ਇਹ ਵੀ ਛੇ ਇੰਚ ਤੋਂ ਵੱਧ ਨਹੀਂ ਲਮਕਦੀ ਹੋਣੀ ਚਾਹੀਦੀ, ਨਹੀਂ ਤਾਂ ਟਿਕਟ ਦੇ ਸਕਦੇ ਆ ਅਗਲੇ। ਪਰ ਐਡਾ ਵੀ ਨਹੀਂ ਕੋਈ ਚੈੱਕ ਕਰਦਾ, ਕਰਦੇ ਵੀ ਆ ਨਹੀਂ ਵੀ ਕਰਦੇ, ਪਰ ਆਪਣਾ ਫਰਜ਼ ਆ ਸੈੱਟ ਬੈਟ ਕਰਕੇ ਕੰਮ ਰੱਖਣਾ। ਗਰਮੀ ਹੋ ਗਈ ਆ, ਸਵੇਰੇ ਕੰਮ ਚੱਕ ਹੋ ਗਿਆ। ਸਵੇਰੇ ਤਾਂ ਨਹੀਂ, ਗਿਆਰਾਂ ਵੱਜ ਗਏ ਆ, ਲੇਟ ਹੀ ਉੱਠੇ ਸੀ। ਸਾਰਾ ਇੱਥੇ ਉਜਾੜ ਬੀਆਬਾਨ ਆ, ਦੂਰ ਦੂਰ ਤੱਕ ਕੱਖ ਨਹੀਂ ਹੈਗਾ। ਨਵਾਡਾ ਦੇ ਵਿੱਚ ਆ ਆਪਾਂ।
ਤੇ ਚੇਨਾਂ ਚੂਨਾਂ ਦਾ ਸਿੱਟੇ ਹੀ ਆ ਇਹਨੂੰ। ਦੂਏ ਪਾਸੇ ਵੀ ਇੱਕ ਵਾਰੀ ਡਬਲ ਚੈੱਕ ਕਰ ਲਈਏ, ਫਿਰ ਲੈ ਕੇ ਆਪਾਂ ਚੱਲਦੇ ਆ, ਨਿਕਲਦੇ ਆ। ਟਰੱਕ ਗਰਮ ਹੋ ਗਿਆ ਆ। ਸਵੇਰੇ ਸਵੇਰੇ ਉੱਠ ਕੇ ਡੀਜ਼ਲ ਇੰਜਨ ਆਪਣਾ ਵੀ ਮਗਰ ਨੂੰ ਟਾਈਮ ਲੱਗਦਾ ਤੇ ਟਰੱਕ ਦਾ ਇੰਜਨ ਵੀ ਮਗਰ ਨੂੰ ਥੋੜਾ ਟਾਈਮ ਲੱਗਦਾ। ਦੋਨੇ ਇੰਜਨ ਮੰਗਾਉਣੇ ਪੈਂਦੇ ਪਹਿਲਾਂ, ਫੇਰ ਚੱਲਦੇ ਆ। ਆ ਦੇਖ ਲਾ, ਇੱਥੇ ਬਾਬਾ ਸਾਰੀ ਅਮਰੀਕਾ ਖਾਲੀ ਪਈ ਆ। ਐਵੇਂ ਲੋਕੀ ਰੌਲਾ ਪਾਈ ਜਾਂਦੇ ਜੀ, ਆਹ ਹੋ ਗਿਆ ਜੀ। ਇੱਥੇ ਜਿੰਨੇ ਮਰਜ਼ੀ ਬੰਦੇ ਰੱਖ ਲਓ। ਦੇਸੀ ਜਿਹਾ ਪੰਪ ਆ ਇਹ। ਉਹ ਦੇਖ ਲਾ ਚੋਬਰ, ਉਹਦਾ ਅਸਲੀ ਤਾਂ ਇਧਰੋਂ ਵੜ ਹੋਣਾ ਅਸਲੀ, ਉਹ ਪੁੱਠੇ ਪਾਸੇ ਲਾ ਕੇ ਖੜਾ। ਇੱਥੇ ਆਪਣਾ ਹੁੰਦਾ ਕੋਈ ਪੰਜਾਬੀ ਬੰਦਾ ਤਾਂ ਗੋਰਿਆਂ ਨੇ ਸਾਲਿਆਂ ਨੇ ਰੌਲਾ ਪਾਉਣਾ। ਇਹ ਆਪਣੀ ਵਾਰੀ ਇਹਨਾਂ ਨੂੰ ਕੋਈ ਚੱਕਰ ਨਹੀਂ, ਚੱਲਦਾ ਸਾਰਾ ਕੁਝ। ਚਮੜੀ ਦਾ ਫਰਕ ਹੈ ਵੀਰਿਓ, ਚਮੜੀ ਦਾ। ਲੈ ਵੀ ਮਿੱਤਰੋ, ਟਾਇਰ ਟੂਰ ਵੀ ਸੈੱਟ ਆ ਕੰਮ ਐਨ ਪਏ ਕਿ ਨਹੀਂ ਇੱਕੋ ਜਿਹਾ ਸਾਰੇ ਆ। ਬਾਹਲੇ ਵਧੀਆ ਟਾਇਰ ਆ, ਐਮੋਲੈਟ ਕੰਪਨੀ ਦੇ ਹੈਗੇ, ਜਿੱਦਾਂ ਆਪਣੇ ਕਹ ਲਓ ਚਾਈਨੀਜ਼ ਨਹੀਂ, ਕਿਤੇ ਹੋਰ ਬਣਦੇ ਆ, ਪਰ ਲਾਈਕ ਥੋੜੀ ਹਲਕੀ ਕੁਆਲਿਟੀ ਦੇ, ਪਰ ਚੱਲੇ ਬਹੁਤ ਵਧੀਆ। ਆਪਾਂ ਤਾਂ ਪੱਕਾ ਹੀ ਤੱਕ ਲਿਆ, ਇਹ ਟਾਇਰ ਪਾਉਣੇ ਆ ਐਮੋਲੈਟ ਦੇ, ਜੋ ਮਰਜ਼ੀ ਹੋ ਜਾਵੇ। ਆ ਦੋ ਲੱਖ ਮੀਲ ਟਾਇਰ ਚੱਲੇ ਹੋ ਆ, ਦੋ ਲੱਖ ਮੀਲ। ਹੱਲੇ ਕੋਈ ਦਾਗ ਧੱਬਾ ਨਹੀਂ ਕੋਈ, ਸਾਰੇ ਇੱਕੋ ਜਿਹੇ ਪਏ। ਪਵਾਏ ਪਵਾਏ ਸੀਗੇ ਆਪਾਂ ਅੱਠ ਦੇ ਅੱਠ ਹੀ ਇਹ। ਉਧਰਲੇ ਵੀ ਐਨ ਉਦਾਂ ਇੱਕੋ ਜਿਹਾ ਪਏ ਆ, ਇੱਧਰ ਨਹੀਂ ਤਾਂ ਧੱਬੇ ਧੁੱਬੇ ਪੈ ਜਾਂਦੇ। ਬਹੁਤ ਵਧੀਆ ਟਾਇਰ ਆ ਐਮੋਲੈਟ ਦੇ। ਬਾਕੀ ਹੁਣ ਬਾਈ ਨਿਕਲਦੇ ਆ ਆਪਾਂ ਆਪਣੀ ਮੰਜ਼ਿਲ ਦੇ ਵੱਲ ਨੂੰ। ਜੋਰਾ ਆਉਂਦਾ ਆ ਮਗਰੋਂ, ਉਹ ਵੀ ਸ਼ਾਇਦ ਰਾਤ ਨੂੰ ਮਿਲ ਜਵੇ। ਰਾਤ ਤੱਕ ਉਹਨੇ ਖਿੱਚ ਬਾਟਨ ਆਪਣੇ ਲਾਗੇ ਆ ਜਾਣਾ ਹੈ। ਰੁਕੇ ਸੀ ਬਾਬੇ ਉਹ ਚੇਨਾ ਚੂਨਾ ਚੈੱਕ ਕਰਨ ਰੈਸਟ ਏਰੀਏ ਤੇ। ਯੂਟਾ 'ਚ ਪਹੁੰਚ ਗਿਆ ਤਰਵੰਜਾ ਨੰਬਰ ਐਗਜ਼ਿਟ ਤੇ। ਤੇ ਹੁਣ ਜਾ ਕੇ ਦੇਖਦੇ ਆ ਅੰਦਰ ਕੀ ਸਿਸਟਮ ਹੈ ਇਹਨਾਂ ਦੇ। ਵਾਸ਼ਰੂਮ ਵੂਸ਼ਰੂਮ ਜਾਂਦੇ ਆ। ਆ ਵੀ ਚੋਬਰ ਹੁਣੇ ਰੁਕਿਆ। ਸੋ ਇਦਾਂ ਬਣੇ ਹੁੰਦੇ ਰੈਸਟ ਏਰੀਏ ਜਾਂ ਥਾਂ ਥਾਂ, ਇੱਥੇ ਰੁਕ ਸਕਦੇ ਆ ਤੁਸੀਂ। ਇੱਥੇ ਆਪਾਂ ਓਵਰਨਾਈਟ ਸੌਂ ਵੀ ਸਕਦੇ ਆ ਰਾਤ ਨੂੰ, ਤਾਂ ਪਾਰਕਾਂ ਭਰ ਜਾਣੀਆਂ ਹੁਣ, ਸਾਰੇ ਹੱਲੇ ਰੋਡ ਤੇ ਆ। ਉਹ ਪਰਲੇ ਪਾਸੇ ਉੱਧਰ ਜਿੱਦਾਂ ਗੱਡੀਆਂ ਵਾਲਿਆਂ ਦਾ ਹੁੰਦਾ ਸਿਸਟਮ, ਗੱਡੀਆਂ ਦੀਆਂ ਪਾਰਕਾਂ ਲੱਗਦੀਆਂ। ਵਧੀਆ ਬਣਾਇਆ, ਯਾਨੀ ਕਿ ਹੈ ਪੱਧਰ ਪਧਾਰੇ ਹੀ ਆ, ਪਹਾੜੀ ਆਲੇ ਦੁਆਲੇ ਸਾਰੇ, ਪਰ ਇਦਾਂ ਆ ਵੀ ਲਾਈਕ ਰੁਕਣ ਰੱਖਣ ਲਈ ਵਧੀਆ ਆ ਅੱਡਾ ਗੱਡਾ। ਅੰਦਰ ਵਾਸ਼ਰੂਮ ਹੋਣੇ ਆ ਮੈਨੂੰ ਲੱਗਦਾ ਵਾ, ਸੋਡੇ ਸਾਡੇ ਵਾਲੀ ਮਸ਼ੀਨ ਵੀ ਪਈ ਹੋਣੀ, ਦੇਖਦੇ ਆ ਜਾ ਕੇ। ਜਿੱਦਾਂ ਸੋਡੇ ਵਾਲੀ ਮਸ਼ੀਨ ਹੁੰਦੀ ਆ ਇੱਥੇ। ਆਪਾਂ ਕਢਾਇਆ ਫੈਂਟਾ ਬੱਬਿਓ, ਫੈਂਟਾ ਪੀਣ ਨੂੰ ਜੀ ਕਰਦਾ ਏ। ਤੇ ਆ ਦੂਜੇ ਪਾਸੇ ਵੀ, ਇੱਕ ਪਾਸੇ ਬੁੜੀਆਂ ਦਾ ਵਾਸ਼ਰੂਮ ਹੈ, ਇੱਕ ਪਾਸੇ ਬੰਦਿਆਂ ਦਾ, ਮੇਲ ਫੀਮੇਲ। ਚਲੋ ਬਾਬਿਓ, ਇਹਨੂੰ ਇੱਥੇ ਰੱਖ ਦਿੰਦੇ ਆ, ਵਾਸ਼ਰੂਮ ਯੂਜ਼ ਕਰਿਆ ਆਈਏ।
ਛਕ ਲਿਆਂਦਾ ਵੀਰੇ ਉਹ ਫੈਂਟਾ, ਤੇ ਉਹ ਖੜਾ ਆਪਣਾ ਉਹ ਉੱਧਰ ਝੋਟਾ, ਤੇ ਆਹ ਚੁੱਬਰ ਆ ਗਿਆ ਗਲਤ ਪਾਸੇ ਤੇ। ਇਹਨੇ ਜਾਣਾ ਸੀਗਾ ਕਾਰਾਂ ਵੱਲ ਤੇ ਆਇਆ ਫਿਰਦਾ ਇਹ ਟਰੱਕਾਂ ਵੱਲ। ਨਵਾਂ ਆਇਆ ਲੱਗਦਾ ਰੈਸਟ ਏਰੀਏ ਤੇ, ਇਹਨੂੰ ਪਤਾ ਨਹੀਂ ਲੱਗਦਾ ਕਿੱਧਰ ਕਾਰਾਂ ਤੇ ਕਿੱਧਰ ਟਰੱਕ ਲੱਗਣੇ ਆ। ਆਹ ਚੱਲਦੇ ਆ ਵੀਰੇ ਹੁਣ। ਗਰਮੀ ਵਾਲਾ ਵੀ ਸਿਰਾ ਹੋਇਆ ਪੂਰਾ, ਲੂਹ ਵਗਦੀ ਲੂਹ ਐਨ ਗਰਮ। ਟਰੱਕ ਵੀ ਧਾਂਦੇ ਆ ਜਿਹੜੇ ਖਿੱਚੀ ਖੁੱਚੀ ਫਿਰਦੇ ਆ ਬਾਈ, ਪੱਖੇ ਪੱਕੇ ਚੱਲਦੇ ਆਉਂਦੇ ਆ, ਬੜਾ ਬੜਾ ਹੁੰਦੀ ਵਿਚਾਰਿਆਂ ਦੀ। ਪਰ ਹੁਣ ਕੀ ਕਰ ਸਕਦੇ ਆ ਬਾਈ, ਲੈ ਕੇ ਤਾਂ ਜਾਣਾ ਹੀ ਪੈਣਾ। ਲੱਗ ਜਾ ਗੇਰ। ਚਲੋ ਜੀ ਚਲੀਏ। ਚੋਰਾ ਆਉਂਦਾ ਆ ਮਗਰ ਭੂਆ ਦਾ ਮੁੰਡਾ ਟਰੱਕ ਲੈ ਕੇ, ਤਾਂ ਆਪਾਂ ਰੁਕ ਜਾਣਾ ਇੱਥੇ ਥੋੜਾ ਜਿਹਾ ਅੱਗੇ ਜਾ ਕੇ। ਕੱਲ ਨੂੰ ਇਕੱਠੇ ਤੁਰ ਪਵਾਂਗੇ। ਉੱਥੇ ਲਾਗੇ ਇੱਕੋ ਥਾਂ ਹੀ ਲਾਉਣਾ, ਉਹਨੇ ਵੀ ਉੱਥੇ ਲਾਗੇ ਹੀ ਲਾਉਣਾ ਆ ਤੇ ਮੈਂ ਵੀ ਉੱਧਰ ਹੀ ਜਾਣਾ। ਸਵੇਰੇ ਇਕੱਠੇ ਤੁਰ ਪਵਾਂਗੇ। ਤਾਂ ਕਰਕੇ ਬਾਬਾ ਤੁਰੇ ਆ ਮਜੇ ਮਜੇ ਟਾਈਮ ਖਰਾਬ ਕਰਦੇ। ਬਾਈ ਇਹ ਸਿਟੀ ਨੂੰ ਕਹਿੰਦੇ ਆ ਸਾਲਟ ਲੇਕ ਸਿਟੀ, ਲੂਣ ਵਾਲੀ ਸਿਟੀ ਆ ਇਹ ਇੱਕ ਕਿਸਮ ਨਾਲ। ਆ ਜਿਹੜਾ ਚਿੱਟਾ ਚਿੱਟਾ ਇੱਧਰ ਸਾਈਡ ਤੇ ਪਿਆ ਨਾ ਬਾਈ, ਇਹ ਸਾਰਾ ਲੂਣਾ ਹੀ ਆ। ਤੇ ਇੱਥੇ ਜ਼ਿਆਦਾ ਲੂਣੇ ਨਿਕਲਦਾ, ਆਲਮੋਸਟ ਲਾਈਕ ਸੌ ਮੀਲਾਂ ਡੇਢ ਸੌ ਕਿਲੋਮੀਟਰ ਦੇ ਨੇੜੇ ਤੇੜੇ ਜਿੱਦਾਂ ਲੂਣਾ ਹੀ ਆ ਆਲੇ ਦੁਆਲੇ ਰੋਡ ਦੇ ਆ। ਗੱਭੇ ਵੀ ਜਿਹੜਾ ਆਇਆ ਚਿੱਟਾ ਚਿੱਟਾ ਜਿਹਾ ਪਾਣੀ ਜਿਹਾ, ਇਹ ਵੀ ਲੂਣਾ ਹੀ ਆ। ਇੱਥੇ ਬਸ ਆਹੀ ਕੁਛ ਆ, ਹੋਰ ਕੱਖ ਨਹੀਂ ਹੈਗਾ। ਉਰੇ ਸਿਟੀ ਉਦਾਂ ਵੱਡੀ ਆ। ਸਾਹਮਣੇ ਜਰਾ ਵਿਊ ਚੈੱਕ ਕਰੋ ਪਹਾੜੀ ਦਾ, ਕਿਉਂ ਲੱਗਦਾ ਕਿ ਨਹੀਂ ਇੱਕ ਵਾਰੀ ਸੋਨੇ ਤੇ ਸੁਹਾਗਾ ਹੋਇਆ ਪਿਆ। ਆਹ ਹੀ ਬੱਲੇ ਆ ਸਾਡੇ ਟਰੱਕਾਂ ਵਾਲਿਆਂ ਦੇ ਨਜ਼ਾਰੇ ਰੋਡ ਦੇ। ਸਾਰੇ ਪਾਸੇ ਐਨ ਬਹਿ ਬਹਿ ਹੋਈ ਪਈ ਆ ਤੇ ਆਪਾਂ ਝੋਟੇ ਦੱਬੀ ਜਾਂਦੇ, ਭਜਾਈ ਜਾਂਦੇ ਆ। ਇਵਾਨਸਟਨ ਵਿਓਮਿੰਗ ਦੇ ਵਿੱਚ ਪਾਇਲਟ ਤੇ ਆ ਗਏ ਆ। ਇੱਥੇ ਹੁਣ ਪਾਵਾਂਗੇ ਸਲੀਪ। ਟਰੱਕ ਆਪਾਂ ਲਾਤਾ ਸਕੇਲ ਦੇ ਨਾਲ, ਕਿਉਂਕਿ ਟ੍ਰੇਲਰ ਆਪਣਾ ਲੰਬਾ ਆ ਤੇ ਮਗਰੋਂ ਵਿੱਚ ਆਉਂਦਾ ਨਹੀਂ ਹੈਗਾ ਫਿਰ, ਤਾਂ ਕਰਕੇ। ਤੇ ਹੁਣ ਇੱਧਰ ਬੰਦੇ ਨੇ ਇੱਕ ਨੇ ਪਾਰਕ ਲੱਭੀ ਆ ਵੀ ਹਾਂ ਵੀ ਦੇਖਦੇ ਆ ਜੇ ਉੱਧਰ ਮਿਲ ਜਵੇ ਆਪਾਂ ਨੂੰ। ਲਓ ਵੀ ਮਿੱਤਰੋ, ਡਨ ਫॉर ਦਾ ਡੇ ਕਰਤਾ ਆ ਤੇ ਆਪਾਂ ਰੁਕੇ ਹੈਗੇ ਆ ਵਾਲਮਾਰਟ ਦੇ ਵਿੱਚ, ਕਿਉਂਕਿ ਪਹਿਲਾਂ ਗਏ ਸੀ ਪੰਪ ਦੇ ਉੱਤੇ ਪਾਇਲਟ ਦੇ ਛੇ ਨੰਬਰ ਤੇ, ਉੱਥੇ ਪਾਰਕ ਨਹੀਂ ਮਿਲੀ। ਤਾਂ ਇੱਥੇ ਆਪਾਂ ਜਿਹੜਾ ਵਾਂਸਟਨ ਆ ਪੰਜ ਕੁ ਨੰਬਰ ਤੇ ਇੱਥੇ ਇੱਕ ਵਾਲਮਾਰਟ ਆ ਤੇ ਇਹਦੇ ਉੱਤੇ ਪਾਰਕ ਇਹ ਅਲਾਓ ਕਰਦੇ ਆ, ਤਾਂ ਕਰਕੇ ਇੱਥੇ ਆਪਾਂ ਹੁਣ ਲਾ ਲਿਆ ਆ। ਤੇ ਬਾਕੀ ਵੀ ਟਰੱਕ ਹੋਰ ਵੀ ਬਹੁਤ ਲੱਗੇ ਹੋ ਆ, ਕਿਉਂਕਿ ਉੱਥੇ ਬਾਈ ਪਾਰਕ ਇਹ ਨਹੀਂ ਸੀਗਾ। ਉੱਥੇ ਗਿਆ ਤਾਂ ਮੈਂ ਪਾਰਕ ਲਾਉਣ ਸੀਗਾ, ਫੇਰ ਇੱਕ ਮੀਲ ਪਿਛਾਂ ਨੂੰ ਮੁੜ ਕੇ ਆਇਆ ਤੇ ਉੱਥੇ ਪਾਰਕਾਂ ਪੂਰਕਾਂ ਹੈ ਨਹੀਂ ਸੀ। ਮਿਲਦੇ ਆ ਕੱਲ੍ਹ ਨੂੰ।